ਪਾਣੀਆਂ ਦੀ ਨਵੀਂ ਲੜਾਈ ਹੁਣ ਜੰਮੂ ਕਸ਼ਮੀਰ ਨਾਲ ਛਿੜ ਗਈ ਹੈ। ਇੱਕ ਤਰ੍ਹਾਂ ਨਾਲ ਖੁੱਲ੍ਹੀ ਲੜਾਈ ਹੈ ਇਹ, ਜਿਸ ਤਰ੍ਹਾਂ ਖੁਦ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਪਾਣੀ ਨਹੀਂ ਦਿਆਂਗੇ। ਕੀ ਲੋਕਾਂ ਦਾ ਲੋਕਤੰਤਰ ਤੋਂ ਭਰੋਸਾ ਉੱਠ ਰਿਹਾ? ਕੀ ਲੋਕਾਂ ਦਾ ਇਹ ਸਿਆਸਤਦਾਨਾਂ ਤੋਂ ਮਨ ਅੱਕ ਗਿਆ? ਕੀ ਉਹ ਇਹ ਸਿਆਸੀ ਪਾਰਟੀਆਂ ਤੋਂ ਦੂਰੀ ਬਣਾ ਰਹੇ ਨੇ? ਕੀ ਇੰਨੀ ਕੁ ਵੋਟ ਵੀ ਪਈ ਜਿਹੜੀ ਉਹ ਨਿੱਜੀ ਰਸੂਖ, ਨਿੱਜੀ ਜ਼ੋਰ ਅਜ਼ਮਾਇਸ਼, ਧੱਕਾ ਛੱਕਾ, ਵੰਡ ਵੰਡਈਆ, ਮੁੱਲ ਖਰੀਦ, ਇਹ ਸਾਰਾ ਉਹਦਾ ਵਰਤਾਰਾ ਹੈ? 16,477 ਕਰੋੜ ਦੀ ਇਸ ਕਟੌਤੀ ਦੇ ਵਿੱਚੋਂ ਕਹਿੰਦੇ ਜੀ ਉਹਨਾਂ ਨੇ 4000 ਕਰੋੜ ਦੇਣਾ ਮਨਜ਼ੂਰ ਕਰ ਲਿਆ। ਇਹਨੂੰ ਹਰਪਾਲ ਚੀਮਾ ਆਪਣੀ ਪ੍ਰਾਪਤੀ ਸਮਝਦੇ ਆ। ਜਿੱਥੇ ਇੱਕ ਉਹ ਜਵਾਕ ਤੇ ਮੈਂ ਗੱਲ ਕਰ ਰਿਹਾ ਜਿਹੜਾ ਅਜੇ ਬਾਲਗ ਵੀ ਨਹੀਂ ਹੋਇਆ, ਉੱਥੇ ਇੱਕ ਉਹ ਪਿਓ ਦੀ ਹਾਲਤ ਸਮਝੋ ਜਿਹਨੇ 2.5 ਮਹੀਨਿਆਂ 'ਚ ਆਪਣੇ ਦੋ ਨੌਜਵਾਨ ਪੁੱਤ ਸ਼ਮਸ਼ਾਨ ਢੋਏ ਹੋਏ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪਾਣੀਆਂ ਦੀ ਜੰਗ, ਪਾਣੀਆਂ ਦੀ ਇੱਕ ਹੋਰ ਜੰਗ ਛਿੜਨ ਜਾ ਰਹੀ ਆ। ਇਸ ਵਾਰ ਇਹ ਪਾਣੀਆਂ ਦੀ ਲੜਾਈ ਨਾ ਤਾਂ ਸਾਡੇ ਹੀ ਛੋਟੇ ਭਰਾ ਪੰਜਾਬ ਚੋਂ ਹੀ ਨਿਕਲੇ ਹਰਿਆਣਾ ਨਾਲ ਹੈ, ਨਾ ਹੀ ਗਵਾਂਢੀ ਸੂਬਾ ਹੁਣ ਰਾਜਸਥਾਨ ਨਾਲ ਹੈ, ਤੇ ਨਾ ਹੀ ਇਸ ਵਾਰ ਇਹ ਪਾਣੀਆਂ ਦੀ ਲੜਾਈ ਉੱਪਰੋਂ ਪਹਾੜਾਂ ਤੋਂ ਉਤਰ ਕੇ ਪੰਜਾਬ ਵੱਲ ਨੂੰ ਆ ਰਹੇ ਉਸ ਹਿਮਾਚਲ ਨਾਲ ਹੈ, ਤੇ ਨਾ ਹੀ ਪੰਜਾਬ ਦੀ ਲੜਾਈ ਇਸ ਵਾਰ ਦੇਸ਼ ਦੀ ਰਾਜਧਾਨੀ ਦਿੱਲੀ ਨਾਲ ਹੈ। ਜੀ ਹਾਂ, ਪਾਣੀਆਂ ਦੀ ਨਵੀਂ ਲੜਾਈ ਹੁਣ ਜੰਮੂ ਕਸ਼ਮੀਰ ਨਾਲ ਛਿੜਨ ਗਈ ਹੈ। ਇੱਕ ਤਰ੍ਹਾਂ ਨਾਲ ਖੁੱਲ੍ਹੀ ਲੜਾਈ ਹੈ ਇਹ, ਜਿਸ ਤਰ੍ਹਾਂ ਖੁਦ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕਿਹਾ ਕਿ ਅਸੀਂ ਪੰਜਾਬ ਨੂੰ ਪਾਣੀ ਨਹੀਂ ਦਿਆਂਗੇ। ਇਹਦੇ ਕੀ ਮਾਇਨੇ ਨੇ, ਕੀ ਅਰਥ ਨੇ? ਕੀ ਪਾਕਿਸਤਾਨ ਨੂੰ ਜਾ ਰਿਹਾ ਜਿਹੜਾ ਪਾਣੀ ਕੇਂਦਰ ਸਰਕਾਰ ਦਮ ਭਰ ਰਿਹਾ ਕਿ ਅਸੀਂ ਰੋਕ ਲਿਆ, ਤੇ ਹੁਣ ਬਰਸਾਤਾਂ ਦੇ ਦਿਨਾਂ ਦੇ ਦਰਮਿਆਨ ਉਹਨੂੰ ਚੈਨਲਾਈਜ਼ ਕਰਕੇ ਕਿਤੇ ਤਾਂ ਛੱਡਣਾ ਪੈਣਾ ਹੈ, ਤੇ ਉਹਨੂੰ ਚੈਨਲਾਈਜ਼ ਕਰਨ ਲਈ ਕਹਿੰਦੇ ਬੜੀਆਂ ਨੀਤੀਆਂ ਘੜੀਆਂ ਜਾ ਰਹੀਆਂ, ਬਹੁਤ ਵੱਡੇ ਪੱਧਰ ਤੇ ਕੰਮ ਹੋ ਰਿਹਾ। ਪਰ ਉਮਰ ਅਬਦੁੱਲਾ ਕਹਿੰਦੇ ਕਿ ਜੰਮੂ ਕਸ਼ਮੀਰ 'ਚ ਸੋਕਾ ਪਿਆ ਹੈ। ਜੰਮੂ, ਖਾਸ ਕਰ ਜੰਮੂ ਖੇਤਰ ਦੀ ਗੱਲ ਕਰਦੇ ਆ, ਤੇ ਜੰਮੂ ਖੇਤਰ 'ਚ ਕਹਿੰਦੇ ਪਹਿਲਾਂ ਸਾਨੂੰ ਲੋੜ ਸੀ, ਉਸ ਸਮੇਂ ਪੰਜਾਬ ਨੇ ਸਾਨੂੰ ਪਾਣੀ ਨਹੀਂ ਦਿੱਤਾ, ਤੇ ਹੁਣ ਅਸੀਂ ਕਿਉਂ ਦਈਏ? ਪਹਿਲਾਂ ਪਾਣੀ ਅਸੀਂ ਆਪਣੇ ਲਈ ਵਰਤਾਂਗੇ। ਬਿਲਕੁਲ, ਜਿੱਥੋਂ ਵੀ ਦਰਿਆ ਲੰਘਦੇ ਨੇ, ਉੱਥੋਂ ਦੇ ਲੋਕ ਉਸ ਦਰਿਆ ਦੇ ਮਾਲਕ ਹੁੰਦੇ ਨੇ। ਪਰ ਜਿਹੜੇ ਸੂਬਿਆਂ 'ਚੋਂ, ਜਿਹੜੇ ਖਿੱਤਿਆਂ 'ਚੋਂ ਦਰਿਆ ਨਹੀਂ ਲੰਘਦੇ, ਉਹਨਾਂ ਨੂੰ ਦੂਏ ਸੂਬਿਆਂ ਤੇ ਨਿਰਭਰ ਰਹਿਣਾ ਪੈਂਦਾ ਹੈ। ਜਿਹੜਾ ਰਿਪੇਰੀਅਨ ਲਾ ਹੈ, ਜਿਹੜਾ ਰਿਪੇਰੀਅਨ ਸਿਧਾਂਤ ਹੈ, ਉਹਦੇ ਅਨੁਸਾਰ ਕੁਦਰਤੀ ਬਹਾਅ 'ਚ ਦਰਿਆ ਜਿੱਥੋਂ ਜਿੱਥੋਂ ਵਗਦੇ ਨੇ, ਜਿਵੇਂ ਕੁਦਰਤੀ ਵਹਿਣ 'ਚੋਂ ਵਹਿੰਦੇ ਨੇ, ਉਸ ਆਧਾਰ ਤੇ ਉਸ ਦੇ ਕਿਨਾਰਿਆਂ ਤੇ ਵਸਣ ਵਾਲੇ ਲੋਕ ਉਹਦੇ ਮਾਲਕ ਨੇ। ਅਸੀਂ ਲੀਕਾਂ ਖਿੱਚੀਆਂ, ਮੁਲਕ ਵੰਡ ਲਏ। ਅਸੀਂ ਲੀਕਾਂ ਖਿੱਚ ਲਈਆਂ, ਸੂਬੇ ਵੰਡ ਲਏ। ਤੇ ਜਦੋਂ ਹੁਣ ਸੂਬਿਆਂ ਦੀ ਵੰਡ ਤੋਂ ਬਾਅਦ ਹਰਿਆਣਾ ਨੇ ਇਹ ਗੱਲ ਕਹੀ ਕਿ ਅਸੀਂ ਤੁਹਾਡੇ ਚੋਂ ਨਿਕਲੇ ਹਾਂ, ਇਸ ਲਈ ਤੁਹਾਡੇ ਪਾਣੀਆਂ ਤੇ ਵੀ ਸਾਡਾ ਹੱਕ, ਤੇ ਫਿਰ ਜਮਨ ਵਾਲਾ ਮਸਲਾ ਵੀ ਸਿਰ ਚੁੱਕ ਕੇ ਖੜ੍ਹਾ ਹੋਇਆ ਕਿ ਭਾਈ ਉਹਦਾ ਹਿਸਾਬ ਕੀ ਕਰਨਾ, ਫਿਰ ਤੁਹਾਡੇ ਵਾਲੇ ਪਾਸੇ ਜਮਨ ਆਈ। ਜਦੋਂ ਕਿ ਇਹ ਨਿਯਮ ਸਪਸ਼ਟ ਹੈ ਕਿ ਜੇ ਉਸ ਵੰਡ ਵਾਲੇ ਖਿੱਤੇ ਦੇ ਵਿੱਚ ਕੋਈ ਦਰਿਆ ਆਉਂਦਾ ਕੁਦਰਤੀ ਵਹਿਣ ਦੇ ਤਹਿਤ, ਤਾਂ ਤੁਸੀਂ ਉਹਦੇ ਹੱਕਦਾਰ ਹੁੰਦੇ। ਹੁਣ ਇਸ ਸਿਧਾਂਤ ਦੇ ਉੱਤੇ ਲਗਾਤਾਰ ਪੰਜਾਬ ਦੀ ਅਣਦੇਖੀ ਹੋਈ, ਪੰਜਾਬ ਨਾਲ ਧੱਕਾ ਹੋਇਆ, ਵਿਤਕਰਾ ਹੋਇਆ। ਤੇ ਜੇ ਹਿਮਾਚਲ ਦੀਆਂ ਵਾਦੀਆਂ ਚੋਂ, ਲੇਹ ਲਦਾਖ ਚੋਂ, ਜੰਮੂ ਕਸ਼ਮੀਰ ਦੇ ਖੇਤਰ ਚੋਂ ਨਿਕਲ ਕੇ ਦਰਿਆ ਧਰਤੀ ਤੇ ਵਹਿੰਦੇ ਨੇ, ਤੇ ਜੇ ਉਹ ਦਰਿਆ ਹੱਦ ਪਾਰ ਜਾ ਰਹੇ ਨੇ, ਤਾਂ ਉਹਨਾਂ ਮੁਲਕ ਦਾ, ਉਸ ਮੁਲਕ ਦਾ ਉਹਦੇ ਤੇ ਹੱਕ ਹੈ। ਜਿੰਨਾ ਉਹ ਸਾਡੇ ਖੇਤਰ 'ਚ ਵਹਿ ਰਿਹਾ, ਉਹ ਸਾਡਾ ਹੱਕ ਹੈ। ਜਿੰਨਾ ਉਹਦੇ ਖੇਤਰ 'ਚ ਆ ਗਿਆ, ਉਹਦਾ ਹੱਕ ਹੈ। ਤੇ ਇਸੇ ਤਰ੍ਹਾਂ ਜੇ ਉੱਪਰਲੇ ਦਰਿਆ ਉਤਰ ਕੇ ਹਿਮਾਚਲ ਤੋਂ ਜਾਂ ਜੰਮੂ ਕਸ਼ਮੀਰ, ਲੇਹ ਲਦਾਖ ਵਾਲੇ ਖੇਤਰਾਂ 'ਚ ਉਤਰ ਕੇ ਪੰਜਾਬ 'ਚ ਦਾਖਲ ਹੁੰਦੇ ਨੇ, ਤਾਂ ਜਿੱਥੋਂ ਤੱਕ ਉਹਨਾਂ ਦੀ ਹੱਦ 'ਚ ਹੈ, ਉੱਥੋਂ ਤੱਕ ਉਹਨਾਂ ਦਾ ਹੱਕ ਹੈ। ਪਰ ਜਦੋਂ ਪੰਜਾਬ 'ਚ ਦਾਖਲ ਹੋ ਗਏ, ਫਿਰ ਪੰਜਾਬ ਉਹਦਾ ਮਾਲਕ ਹੈ। ਇਹ ਰਿਪੇਰੀਅਨ ਸਿਧਾਂਤ ਕਹਿੰਦਾ। ਪਰ ਜੇ ਤੁਸੀਂ ਉਹਦੇ ਵਿੱਚੋਂ ਦਿੱਲੀ ਨੂੰ ਪਾਣੀ ਦੇਣਾ, ਰਾਜਸਥਾਨ ਨੂੰ ਪਾਣੀ ਦੇਣਾ, ਹਰਿਆਣਾ ਨੂੰ ਪਾਣੀ ਦੇਣਾ, ਤਾਂ ਉਹ ਰਿਪੇਰੀਅਨ ਸਿਧਾਂਤ ਦੇ ਤਹਿਤ ਉਹ ਹੱਕਦਾਰ ਨਹੀਂ। ਉਧਾਰ ਲੈ ਸਕਦੇ ਨੇ, ਮੁੱਲ ਲੈ ਸਕਦੇ ਨੇ, ਹੈ ਨਾ, ਉਹ ਕਿਸੇ ਦੇ ਸਾਂਝੀਵਾਲਤਾ ਦੇ ਨਾਂ ਤੇ ਲੈ ਸਕਦੇ ਨੇ। ਪਰ ਹੁਣ ਜਿਸ ਤਰ੍ਹਾਂ ਉਮਰ ਅਬਦੁੱਲਾ ਹੋਰਾਂ ਨੇ ਕਿਹਾ ਕਿ ਪੰਜਾਬ ਨੂੰ ਪਾਣੀ ਨਹੀਂ ਦਿਆਂਗੇ, ਇਹ ਰਿਪੇਰੀਅਨ ਸਿਧਾਂਤ ਦਾ ਵੀ ਧੋਖਾ ਹੈ। ਤੇ ਜੇ ਕੇਂਦਰ ਸੱਚਮੁੱਚ ਇਹ ਕਹਿ ਰਿਹਾ ਜੀ ਕਿ ਅਸੀਂ ਉਹ ਪਾਣੀ ਰੋਕਣਾ ਹੈ, ਉਹਦੇ ਉੱਤੇ ਵੀ ਵਿਸ਼ਵ ਪੱਧਰ ਤੇ ਮੰਥਨ ਹੋਣ ਦੀ ਲੋੜ ਹੈ ਕਿ ਕੀ ਇਹ ਤਰੀਕਾਕਾਰ ਸਹੀ ਹੈ। ਆਬੋ ਹਵਾ, ਪਾਣੀ, ਬਾਕੀ ਜਿੰਨੀਆਂ ਮਰਜ਼ੀ ਚੀਜ਼ਾਂ ਦੀ ਲੜਾਈ ਹੋਵੇ, ਕੁਦਰਤੀ ਵਹਿਣ ਦੇ ਤੌਰ ਤੇ ਵਹਿ ਰਹੇ ਮਸਲੇ ਦੇ ਉੱਤੇ ਕੀ ਇਸ ਤਰ੍ਹਾਂ ਲੜਾਈ ਹੋਣੀ ਚਾਹੀਦੀ ਆ, ਕੀ ਇਹ ਰੋਕ ਵਾਜਬ ਹੈ ਜਾਂ ਨਹੀਂ, ਇਹਦੇ ਉੱਤੇ ਵੀ ਮੰਥਨ ਚੱਲ ਰਿਹਾ। ਪਰ ਜੇ ਉਹ ਪਾਣੀ ਤੁਸੀਂ ਚੈਨਲਾਈਜ਼ ਕਰਨ ਲੱਗੇ ਹੋ, ਤਾਂ ਫਿਰ ਪੰਜਾਬ ਨਾਲ ਪੁਰਾਣੇ ਵਿਤਕਰਿਆਂ ਦਾ ਦਾਗ ਧੋ ਲਓ, ਪੁਰਾਣੇ ਰੋਗ ਮਿਟਾ ਲਓ। ਪੁਰਾਣਾ ਵੰਡ ਦਾ ਵਿਤਕਰਾ, ਨਾ ਦਿੱਲੀ ਪੰਜਾਬ ਨੂੰ ਪਾਣੀ ਦੀ ਅਦਾਇਗੀ ਦਾ ਮੁੱਲ ਤਾਰ ਰਿਹਾ, ਨਾ ਰਾਜਸਥਾਨ ਤਾਰ ਰਿਹਾ ਹੈ। ਹਰਿਆਣਾ ਤਾਂ ਪਹਿਲਾਂ ਵੱਧ ਲਈ ਜਾਂਦਾ, ਹੋਰ ਲੈਣ ਨੂੰ ਫਿਰਦਾ, ਤੇ ਹਿਮਾਚਲ ਨਾਲ ਦਿੱਲੀ ਸਮਝੌਤਾ ਕਰਦਾ, ਪਾਣੀਆਂ ਦਾ ਮੁੱਲ ਦਿੰਦਾ। ਸੋ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਜਿਹੜੇ ਹੁਣ ਤੱਕ ਮੰਨਿਆ ਜਾਂਦਾ ਰਿਹਾ ਕਿ ਜੰਮੂ ਕਸ਼ਮੀਰ ਦੇ ਆਵਾਮ ਨਾਲ ਪੰਜਾਬ ਦੇ ਆਵਾਮ ਦਾ ਰਿਸ਼ਤਾ ਸੁਖਾਵਾਂ ਰਿਹਾ, ਜਾਂ ਕਿਸਾਨ ਅੰਦੋਲਨ ਤੋਂ ਬਾਅਦ ਜਿਵੇਂ ਹਰਿਆਣਾ ਨਾਲ ਇੱਕ ਸਾਂਝ ਗੂੜ੍ਹੀ ਪਈ ਹੈ, ਉਹ ਸਾਂਝ ਨੂੰ ਰਾਜਨੀਤਿਕ ਧਿਰਾਂ ਤੋੜ ਰਹੀਆਂ, ਉਸੇ ਤਰ੍ਹਾਂ ਉਮਰ ਅਬਦੁੱਲਾ ਹੁਣ ਕਿਸ ਚੈਨਲ ਤੋਂ ਬੋਲ ਰਹੇ ਨੇ? ਉਹ ਕਿਸ ਫਾਰਮੂਲੇ ਤਹਿਤ ਪੰਜਾਬ ਦੇ ਖਿਲਾਫ ਮੁਖਾਲਫਤ ਕਰ ਰਹੇ ਨੇ? ਉਹਦੇ ਪਿੱਛੇ ਕੀ ਸੋਚ ਹੈ? ਜਦੋਂ ਸਥਿਤੀ ਬਣੀ ਕਰੋਨਾ ਕਾਲ ਦੇ ਦੌਰ 'ਚ, ਤਦ ਵੀ ਪੰਜਾਬ ਨੇ ਜੰਮੂ ਕਸ਼ਮੀਰ ਦੇ ਬੱਚਿਆਂ ਨਾਲ ਜਿਵੇਂ ਖਿਡੌਣਾ ਤੈਅ ਕੀਤਾ, ਚਾਹੇ ਹੋਰ ਕਿੰਨੀਆਂ ਘਟਨਾਵਾਂ ਵਾਪਰੀਆਂ, ਉਸ ਸਮੇਂ ਵੀ ਬਕਾਇਦਾ ਤੌਰ ਤੇ ਇਹ ਬੱਚਿਆਂ ਦਾ ਧਿਆਨ ਰੱਖਿਆ ਜਾਂਦਾ ਰਿਹਾ। ਵੱਡੀ ਗਿਣਤੀ 'ਚ ਅੱਜ ਵੀ ਜੰਮੂ ਕਸ਼ਮੀਰ ਦੇ ਜਵਾਕ ਪੰਜਾਬ 'ਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ। ਤੇ ਮੁੱਖ ਮੰਤਰੀ ਉਮਰ ਅਬਦੁੱਲਾ ਹੋਰਾਂ ਦਾ ਇਹ ਬਿਆਨ ਇਹ ਸਾਂਝ ਨੂੰ ਤੋੜ ਤਾਂ ਨਹੀਂ ਰਿਹਾ, ਖੇਰੂ ਤਾਂ ਨਹੀਂ ਕਰ ਰਿਹਾ? ਇਹ ਸਵਾਲ ਵੱਡਾ ਹੋ ਗਿਆ। ਸੋ ਉਹਨਾਂ ਦੇ ਇਸ ਬਿਆਨ ਨੇ ਪੰਜਾਬ ਦੇ ਰਾਜਨੀਤਿਕ ਲੀਡਰਾਂ ਨੂੰ, ਮੈਂ ਸੁਣਿਆ ਸੀ ਦਲਜੀਤ ਸਿੰਘ ਚੀਮਾ ਵੀ ਬੋਲੇ ਨੇ, ਕੁਝ ਹੋਰ ਆਗੂ ਵੀ ਬੋਲੇ ਨੇ, ਪਰ ਜਦੋਂ ਮੈਂ ਪ੍ਰੋਗਰਾਮ ਤੁਹਾਡੇ ਲਈ ਪੇਸ਼ ਕਰ ਰਿਹਾ ਤਦ ਤੱਕ ਅਧਿਕਾਰਕ ਤੌਰ ਤੇ ਸਰਕਾਰ ਦਾ ਕੋਈ ਬਿਆਨੀਆ ਮੇਰੇ ਧਿਆਨ 'ਚ ਨਹੀਂ ਆਇਆ ਕਿ ਮੁੱਖ ਮੰਤਰੀ ਸਾਹਿਬ ਦਾ ਕੋਈ ਟਵੀਟ ਐਕਸ ਆਇਆ ਹੋਵੇ, ਕੋਈ ਬਿਆਨ ਆਇਆ ਹੋਵੇ ਸਾਡੇ ਕਿਸੇ ਮੰਤਰੀ ਦਾ, ਹੈ ਨਾ। ਸੋ ਅਜਿਹਾ ਮੇਰੇ ਧਿਆਨ 'ਚ ਨਹੀਂ ਹੈ, ਪਰ ਇਹ ਆਉਂਦੇ ਸਮੇਂ 'ਚ ਇੱਕ ਨਵੀਂ ਪਾਣੀਆਂ ਦੀ ਜੰਗ ਛਿੜਨ ਜਾ ਰਹੀ ਹੈ। ਚਲੋ ਜੀ, ਗੱਲ ਜੰਗ ਦੀ ਚੱਲੀ ਆ, ਇੱਕ ਜੰਗ ਕੱਲ੍ਹ ਮੁਕੰਮਲ ਹੋਈ ਆ। ਅੱਜ ਮੈਂ ਦੇਖ ਰਿਹਾ ਸੀ 14 ਦੇ 14 ਉਮੀਦਵਾਰ, ਖਾਸ ਕਰਕੇ ਉਹਨਾਂ ਚੋਂ ਚਾਰ ਉਮੀਦਵਾਰ ਜਿਹੜੇ ਮੂਹਰਲੀ ਦੌੜ 'ਚ ਨੇ, ਜਿਨ੍ਹਾਂ ਚੋਂ ਕਿਸੇ ਨੇ ਪਹਿਲੇ ਮੁਕਾਮ ਤੇ, ਕਿਸੇ ਨੇ ਦੂਏ ਤੇ, ਕਿਸੇ ਨੇ ਤੀਏ ਤੇ, ਕਿਸੇ ਨੇ ਚੌਥੇ ਤੇ ਆਉਣਾ, ਉਹ ਚਾਰ ਅੱਜ ਬੜੇ ਸਕੂਨ ਵਾਲੇ ਪਲਾਂ ਦੇ ਹਵਾਲੇ ਨਾਲ ਆਪਣੀ ਆਪਣੀ ਵੀਡੀਓ, ਆਪਣਾ ਆਪਣਾ ਸੁਨੇਹਾ, ਲੋਕਾਂ ਦਾ ਧੰਨਵਾਦ ਕਰਦੇ ਨਜ਼ਰ ਆਏ। ਲੁਧਿਆਣਾ ਪੱਛਮੀ ਜਿਮਨੀ ਚੋਣ, ਲੁਧਿਆਣਾ ਪੱਛਮੀ ਜਿਮਨੀ ਚੋਣ ਤੋਂ ਬਾਅਦ ਵੋਟਾਂ ਪੈਣ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਜੇ ਸਭ ਤੋਂ ਬੜਾ ਸਵਾਲ ਉੱਠਿਆ ਤਾਂ ਉਹ ਇਹੋ ਉੱਠਿਆ ਕਿ ਵੋਟਾਂ ਘੱਟ ਕਿਉਂ ਪਈਆਂ? ਮਾਤਰ 51.33%, ਮਤਲਬ 52% ਵੀ ਨਹੀਂ। ਹੋ ਸਕਦਾ ਇਹ ਅੰਕੜਾ 52, 52.5 ਤੱਕ ਵੀ ਆਉਂਦੇ ਦਿਨਾਂ 'ਚ ਦੇ ਦੇਣਗੇ ਜੀ ਅਪਡੇਟ, ਕਿਉਂਕਿ ਲੋਕ ਸਭਾ ਚੋਣਾਂ ਸਮੇਂ ਦੇਖਿਆ ਹਫ਼ਤੇ ਹਫ਼ਤੇ ਬਾਅਦ ਵੀ ਅਪਡੇਟ ਆਉਂਦੀ ਰਹੀ। ਚਲੋ, ਪਰ ਇੱਥੇ ਮੰਨਿਆ ਜਾ ਰਿਹਾ ਕਿ ਅਧਿਕਾਰਤ ਫਾਈਨਲ ਅੰਕੜਾ 51.33%, ਮਤਲਬ 51.5% ਤੋਂ ਵੀ ਘੱਟ ਵੋਟ। ਇਹਦਾ ਮਤਲਬ ਅੱਧੀ ਵੋਟ ਕਿਉਂ ਨਹੀਂ ਨਿਕਲੀ? ਕੀ ਲੋਕਾਂ ਦਾ ਲੋਕਤੰਤਰ ਤੋਂ ਭਰੋਸਾ ਉੱਠ ਰਿਹਾ?
ਕੀ ਲੋਕਾਂ ਦਾ ਇਹ ਸਿਆਸਤਦਾਨਾਂ ਤੋਂ ਮਨ ਅੱਕ ਗਿਆ? ਕਿ ਉਹ ਇਹ ਸਿਆਸੀ ਪਾਰਟੀਆਂ ਤੋਂ ਦੂਰੀ ਬਣਾ ਰਹੇ ਨੇ? ਕੀ ਇੰਨੀ ਕੁ ਵੋਟ ਵੀ ਪਈ ਜਿਹੜੀ ਉਹ ਨਿੱਜੀ ਰਸੂਖ, ਨਿੱਜੀ ਜ਼ੋਰ ਅਜ਼ਮਾਇਸ਼, ਧੱਕਾ ਸ਼ੱਕਾ, ਵੰਡ ਵੰਡਈਆ, ਮੁੱਲ ਖਰੀਦ, ਇਹ ਸਾਰਾ ਉਹਦਾ ਵਰਤਾਰਾ ਹੈ? ਸ਼ਹਿਰੀ ਖੇਤਰ ਹੈ, ਪੜ੍ਹਿਆ ਲਿਖਿਆ ਖੇਤਰ ਹੈ, ਆਮਦਨ ਦੇ ਸਰੋਤ ਨਾਲ ਜੁੜਿਆ ਖੇਤਰ ਹੈ ਲੁਧਿਆਣਾ ਪੱਛਮੀ, ਵਪਾਰੀ ਵਰਗ ਹੈ। ਗਰਮੀ 'ਚ ਵੀ ਰਾਹਤ ਸੀ ਥੋੜ੍ਹੀ ਬਹੁਤ, ਮੌਸਮ ਵੀ ਠੀਕ ਠਾਕ ਰਿਹਾ, ਕੋਈ ਅਜਿਹੀ ਜ਼ਿਆਦਾ ਕਿਤੇ ਗੜਬੜ ਘੁਟਾਲਾ ਵੀ ਨਹੀਂ ਹੋਇਆ ਕਿ ਕੋਈ ਦੰਗੇ ਫਸਾਦ ਹੋ ਗਏ, ਸਵੇਰੇ ਲੋਕ ਤਾਂ ਨਹੀਂ ਨਿਕਲੇ। ਪਰ ਤਾਂ ਵੀ 51.33% ਵੋਟ ਘੱਟ ਨਿਕਲਣਾ ਜਿੱਥੇ ਲੋਕਤੰਤਰਕ ਢਾਂਚੇ ਦੇ ਹਵਾਲੇ ਨਾਲ ਸਵਾਲ ਖੜ੍ਹੇ ਕਰ ਰਿਹਾ, ਸਿਆਸੀ ਪਾਰਟੀਆਂ ਦੇ ਭਰੋਸੇ ਤੇ ਜਿੱਥੇ ਸਵਾਲ ਪੈਦਾ ਹੋ ਰਿਹਾ, ਉੱਥੇ ਚੋਣ ਲੜ ਰਹੀਆਂ ਧਿਰਾਂ ਵੀ ਤਾਂ ਸੋਚਦੀਆਂ ਹੋਣਗੀਆਂ ਕਿ ਵੀ ਜਿਹੜੀ ਵੋਟ ਆਈ ਉਹ ਕਿਹਦੀ ਆਈ ਤੇ ਜਿਹੜੀ ਨਹੀਂ ਆਈ ਉਹ ਕਿਹਦੀ ਨਹੀਂ ਆਈ। ਤੇ ਜੇ ਇਹ ਸਵਾਲ ਹੈ ਕਿ ਕਿਹਦੀ ਨਹੀਂ ਆਈ, ਫਿਰ ਸਭ ਤੋਂ ਵੱਧ ਜੇ ਕਿਸੇ ਨੂੰ ਫਿਕਰ ਹੋਏਗਾ ਤਾਂ ਸੱਤਾਧਾਰੀ ਧਿਰ ਨੂੰ ਹੋਏਗਾ। ਠੀਕ ਹੈ, ਭਾਰਤ ਭੂਸ਼ਣ ਆਸ਼ੂ ਦੇ ਅੰਦਰ ਵੀ ਟੁੱਟ ਭੱਜ ਕਾਫੀ ਚੱਲ ਰਹੀ ਹੋਣੀ, ਜਿਹੜੇ ਇਹ ਮੰਨ ਕੇ ਚੱਲ ਰਹੇ ਸੀ ਕਿ ਆਪਾਂ ਸੀਟ ਜਿੱਤ ਲੈਣੀ ਆ, ਤੇ kejriwal ਤੋਂ ਲੈ ਕੇ ਸੰਜੀਵ ਅਰੋੜਾ ਤਾਂ ਗਰੰਟਡ ਲੈ ਕੇ ਬੈਠੇ ਨੇ ਕਿ ਆਪਾਂ ਸੀਟ ਕੱਢੀ ਹੋਈ ਆ। ਪਰ ਜਿਉਂ-ਜਿਉਂ ਚੋਣ ਮੈਦਾਨ ਭਖਿਆ, ਤਿਉਂ-ਤਿਉਂ ਉਹਨਾਂ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਦੀ ਗਿਣਤੀ ਤਰੇਲੀਆਂ 'ਚ ਬਦਲਣ ਲੱਗੀ। ਹੁਣ ਉਹ ਉੱਥੇ ਪਰਉਪਕਾਰ ਸਿੰਘ ਮਜ਼ਬੂਤ ਹੋ ਰਹੇ ਨੇ, ਇਸ ਲਈ ਤਰੇਲੀ ਆ ਰਹੀ ਸੀ। ਉੱਥੇ ਜੀਵਨ ਗੁਪਤਾ ਦੀ ਸਰਗਰਮੀ ਵੱਧ ਗਈ, ਇਸ ਲਈ ਤਰੇਲੀ ਆ ਰਹੀ ਸੀ। ਉੱਥੇ ਭਾਰਤ ਭੂਸ਼ਣ ਆਸ਼ੂ ਜਿੱਤ ਹਾਰ ਦੇ ਮੁਕਾਬਲੇ ਦੇ ਵਿੱਚ ਹੈ ਸਿੱਧਾ, ਇਸ ਲਈ ਤਰੇਲੀ ਆ ਰਹੀ ਸੀ। ਇਹ ਤਾਂ ਹੁਣ ਸੰਜੀਵ ਅਰੋੜਾ ਤੇ kejriwal ਜੀ ਜਾਣਨ। ਪਰ ਕਹਿੰਦੇ ਘੱਟ ਵੋਟ ਪੈਣ ਤੋਂ ਬਾਅਦ ਸੱਤਾਧਾਰੀ ਧਿਰ ਦੇ ਅੰਦਰ ਖਾਸਾ ਮੰਥਨ ਚੱਲ ਰਿਹਾ ਕਿ ਕਿਤੇ ਆਪਣੀ ਵੋਟ ਇਹਦਾ ਨਹੀਂ ਕਿ ਪਾਉਣੇ ਨਾ ਨਿਕਲੇ ਲੋਕ, ਆਪਣੇ ਜਿਹੜੇ ਕੈਡਰ ਸੀ ਪੱਕਾ, ਜਿਹੜਾ ਪਿਛਲੀ ਵਾਰ 2022 ਚ ਆਪਾਂ ਨੂੰ ਭੁਗਤਿਆ, ਉਹ ਐਤਕੀਂ ਘਰੇ ਹੀ ਬਹਿ ਗਿਆ ਹੋਵੇ। ਵੈਸੇ ਲੋਕ ਸਭਾ ਚੋਣਾਂ ਦੇ ਦੌਰਾਨ ਇਸੇ ਹਲਕੇ ਚੋਂ ਰਵਨੀਤ ਬਿੱਟੂ 18,000 ਦੀ ਲੀਡ ਲੈ ਕੇ ਗਏ ਸੀ, ਤੇ ਜਦੋਂ ਕਿ ਹੁਣ bjp ਮੰਨ ਰਹੀ ਹੈ ਕਿ ਸਾਡੀ 20-22,000 ਵੋਟ ਨਿਕਲਣੀ ਹੈ, ਤੇ akalidal ਦੇ ਉਮੀਦਵਾਰ ਲਈ ਮੰਨਿਆ ਜਾ ਰਿਹਾ ਕਿ 10-12,000 ਦੇ ਗੇੜ 'ਚ ਵੋਟ ਲੈ ਕੇ ਜਾਊਗਾ। ਤੇ ਜੇ 88 ਤੋਂ ਲੈ ਕੇ 90,000 ਦੇ ਕਰੀਬ ਵੋਟ ਪੋਲ ਹੋਈ ਹੈ 1,75,000 ਚੋਂ, ਹੈ ਨਾ, ਜੇ ਆਪਾਂ ਇੰਨੀ ਕੁ ਵੋਟ ਵੀ ਲਾ ਲਈਏ ਕਿ ਭਾਈ ਆਹ ਵੋਟ 90,000 ਦੇ ਗੇੜ 'ਚ ਵੋਟ ਪੋਲ ਹੋਈ ਆ, ਤੇ ਉਹਦੇ ਵਿੱਚੋਂ ਜੇ 30-35,000 ਵੋਟਾਂ ਦੋ ਉਮੀਦਵਾਰ ਲੈ ਜਾਂਦੇ ਨੇ, ਤੇ ਪਿੱਛੇ ਫਿਰ ਜਿਹੜੀ 55-60,000 ਵੋਟ ਬਚਣੀ ਆ, ਤੇ ਉਹਦੇ ਵਿੱਚੋਂ ਫਿਰ ਇਹਦਾ ਮਤਲਬ ਕੁਝ ਬਾਕੀ ਉਮੀਦਵਾਰਾਂ ਨੂੰ ਵੀ ਲੈ ਕੇ ਜਾਣੀ ਆ ਵੀ, ਚਾਹੇ ਕੋਈ 1000 ਲੈ ਕੇ ਜਾਵੇ, 2000 ਲੈ ਕੇ ਜਾਵੇ। ਸੋ ਇਹ ਜਿਹੜੀ ਸਥਿਤੀ ਹੈ ਕਿ 50,000 ਦੇ ਵਿੱਚ ਫਿਰ ਖੇਡ ਹੋਊਗਾ, 50-55 ਹਜ਼ਾਰ ਦੇ ਵਿੱਚ ਦੋ ਉਮੀਦਵਾਰਾਂ ਦੇ ਵਿੱਚ। ਸੋ ਕੀ ਬਹੁਤ ਨੇੜਲਾ ਫਸਵਾਂ ਮੁਕਾਬਲਾ ਮੰਨਿਆ ਜਾ ਰਿਹਾ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਦੇ ਵਿਚਾਲੇ? ਕਿ ਇਸ ਨੇ ਸੱਤਾਧਾਰੀ ਧਿਰ ਦਾ ਫਿਕਰ ਵਧਾ ਦਿੱਤਾ ਕਿ ਘੱਟ ਵੋਟ ਕਿਤੇ ਸਾਨੂੰ, ਜਦੋਂ ਕਿ ਘੱਟ ਵੋਟ ਦੇ ਨਾਲ ਕਈ ਵਾਰ ਸੱਤਾਧਾਰੀ ਧਿਰ ਗਰੰਟਡ ਮੰਨਦੀ ਹੈ ਕਿ ਆਪਾਂ ਜਿੱਤ ਗਏ, ਕਿ ਲੋਕ ਘੱਟ ਪਾਉਣ ਆਏ, ਆਪਣੇ ਖਿਲਾਫ ਭਰੋਸਾ ਨਹੀਂ। ਪਰ ਇੱਥੇ ਉਲਟਾ ਫਿਕਰ ਪੈ ਗਿਆ ਕਿ ਕਿਤੇ ਆਪਣੀ ਉਹ ਵੋਟ ਪਾਉਣ ਨਾ ਆਈ ਹੋਵੇ। ਸੋ ਹੁਣ 23 ਤਰੀਕ ਤੱਕ ਲਾਈ ਜਾਓ ਹਿਸਾਬ ਕਿਤਾਬ ਭਾਈ, ਤਾਂ 23 ਨੂੰ ਪਤਾ ਲੱਗੂਗਾ ਕਿ ਚੋਣ ਕੌਣ ਜਿੱਤਦਾ। ਹਾਂ, ਜਿਹੜਾ ਪਹਿਲੂ ਹੈ ਇਹਦਾ ਕਿ ਬਈ ਅਰਵਿੰਦ kejriwal ਨੇ ਜਿਵੇਂ ਲੁਧਿਆਣਾ ਵਾਸੀਆਂ ਨਾਲ ਵਾਅਦਾ ਕੀਤਾ ਕਿ ਵੀ ਚੋਣ ਜਿਤਾ ਦਿਓ ਸੰਜੀਵ ਅਰੋੜਾ ਨੂੰ, ਅਸੀਂ ਕੈਬਨਿਟ ਮੰਤਰੀ ਬਣਾ ਦਿਆਂਗੇ, ਜੋ ਜਾਣਕਾਰੀ ਸਰਕਾਰੀ ਗਲਿਆਰਿਆਂ ਚੋਂ ਆ ਰਹੀ ਹੈ ਉਹ ਇਹ ਹੈ ਜੀ ਕਿ ਮੰਤਰੀ ਮੰਡਲ ਦਾ ਵਿਸਤਾਰ ਤੈਅ ਹੋ ਗਿਆ। ਵਿਸਤਾਰ ਮੈਂ ਇਸ ਲਈ ਕਹਿ ਰਿਹਾ ਕਿ ਦੋ ਪੋਸਟਾਂ ਅਜੇ ਵੀ ਖਾਲੀ ਪਈਆਂ ਨੇ। ਸਰਕਾਰ ਬਣੀ ਨੂੰ 3.5 ਸਾਲ ਹੋ ਲਏ, ਪਰ ਅਜੇ ਤੱਕ ਪੂਰੀ ਕੈਬਨਿਟ ਨਹੀਂ ਭਰੀ। ਮੁੱਖ ਮੰਤਰੀ ਸਣੇ ਜਿੰਨੇ ਮੰਤਰੀ ਬਣਾਏ ਜਾ ਸਕਦੇ ਨੇ, ਉਹਨਾਂ 'ਚ ਦੋ ਪੋਸਟਾਂ ਅਜੇ ਵੀ ਖਾਲੀ ਨੇ। ਕਹਿੰਦੇ ਊਠ ਦਾ ਬੁੱਲ ਲਟਕਾ ਕੇ ਰੱਖਿਆ ਤਾਂ ਕਿ ਕਿਸੇ ਨਾ ਕਿਸੇ ਐਮਐਲਏ ਨੂੰ ਝਾਕ ਰਹੇ ਕਿ ਮੇਰੀ ਵਾਰੀ ਆ ਸਕਦੀ ਆ। ਪਰ ਜੇ ਨਤੀਜੇ ਸੰਜੀਵ ਅਰੋੜਾ ਦੇ aamadmiparty ਦੇ ਪੱਖ ਚ ਆਉਂਦੇ ਨੇ, ਫਿਰ ਤਾਂ ਦੋ ਮੰਤਰੀਆਂ ਚੋਂ ਇੱਕ ਮੰਤਰੀ ਸੰਜੀਵ ਅਰੋੜਾ ਪੱਕੇ, ਤੇ ਫਿਰ ਰਾਜ ਸਭਾ, ਨਵਾਂ ਚਿਹਰਾ, ਨਵਾਂ ਮੋਹਰਾ, ਚਲੋ ਆਪਣੇ ਨਾਂ ਤੇ ਕੋਠੀ ਮਿਲ ਜਵੇ ਦਿੱਲੀ 'ਚ, ਬਸ ਸਾਰੀ ਜੱਦੋ-ਜਹਿਦ ਇਹ ਲਾਲ ਲਸ਼ਕਰ ਦੀ ਉਹ ਹੈ, ਕੰਮ ਤਾਂ ਕੀ ਕਰਨਾ। ਹੁਣ ਜੇ ਨਤੀਜੇ ਇਹਨਾਂ ਦੇ ਉਮੀਦ ਅਨੁਸਾਰ ਨਹੀਂ ਆਉਂਦੇ ਤੇ ਇਹਨਾਂ ਦੇ ਵਿੱਚ ਬਾਜੀ ਕੋਈ ਹੋਰ ਲੈ ਜਾਂਦਾ, ਦੂਸਰੇ ਤੀਸਰੇ ਨੰਬਰ ਵਾਲੇ ਦਾਅਵੇਦਾਰਾਂ ਦੇ ਹਿਸਾਬ ਨਾਲ, ਜਿਵੇਂ ਸੱਟਾ ਬਾਜ਼ਾਰ ਕਹਿੰਦਾ ਦੂਏ ਨੰਬਰ ਤੇ ਜੀ bjp ਹੈ, ਤੀਏ ਤੇ congress ਪਾਰਟੀ ਹੈ, ਤੇ ਜੇ ਇਹ ਦੂਏ ਤੀਏ ਨੰਬਰ ਵਾਲੇ ਕੋਈ ਬਾਜੀ ਮਾਰ ਜਾਂਦੇ ਨੇ, ਕਿ ਫਿਰ ਕੈਬਨਿਟ ਵਿਸਤਾਰ ਹੋਏਗਾ? ਜੀ ਹਾਂ, ਕੈਬਨਿਟ ਵਿਸਤਾਰ ਤਾਂ ਵੀ ਹੋਏਗਾ। ਫਿਰ ਵਿਸਤਾਰ ਦੇ ਨਾਲ ਨਾਲ ਫੇਰ ਬਦਲ ਵੀ ਹੋਏਗਾ। ਹੁਣ ਵਿਸਤਾਰ ਤਾਂ ਸਿੱਧਾ ਕਿ ਦੋ ਤੁਸੀਂ ਬਾਹਰੋਂ ਲਿਆ ਕੇ ਮੰਤਰੀ ਬਣਾਤੇ, ਪੁਰਾਣੇ ਨੂੰ ਨਹੀਂ ਛੇੜਿਆ, ਚਲੋ ਕਿਸੇ ਤੋਂ ਵਿਭਾਗ ਇੱਧਰ ਉੱਧਰ ਕਰਨੇ ਪੈਣੇ, ਕੁਝ ਮੁੱਖ ਮੰਤਰੀ ਛੱਡਣਗੇ, ਕੋਈ ਮੰਤਰੀ ਛੱਡਣਗੇ, ਘਰ ਪੂਰਾ ਹੋ ਗਿਆ। ਫਿਰ ਤਾਂ ਵਿਭਾਗੀ ਫੇਰ ਬਦਲ ਤਾਂ ਹੋ ਸਕਦਾ, ਪਰ ਮੰਤਰੀ ਮੰਡਲ 'ਚ ਫੇਰ ਬਦਲ, ਜੇ ਇਹ ਸੀਟ ਨਹੀਂ ਜਿੱਤਦੇ ਤੇ ਦੋ ਮੰਤਰੀ ਹੋਰ ਬਣਾਏ ਜਾਂਦੇ ਨੇ, ਫਿਰ ਕਹਿੰਦੇ ਜੀ ਇਹ ਵੀ ਸੰਭਾਵਨਾ ਹੈ ਕਿ ਇੱਕਾ ਦੁੱਕਾ ਦੀ ਕਿਸੇ ਦੀ ਛੁੱਟੀ ਵੀ ਹੋ ਸਕਦੀ ਹੈ ਹੁਣ ਇਸ ਸਮੇਂ, ਤੇ ਫਿਰ ਸੰਜੀਵ ਅਰੋੜਾ ਦੀ ਥਾਂ ਤੇ ਕਿਸੇ ਹੋਰ ਐਮਐਲਏ ਦਾ ਨੰਬਰ ਵੀ ਲੱਗ ਸਕਦਾ।
ਸੋ ਇਹ ਵੀ ਸਥਿਤੀ ਹੈ। ਮਤਲਬ ਜੇ ਸੰਜੀਵ ਅਰੋੜਾ ਜਿੱਤਦੇ ਨੇ, ਫਿਰ ਗਲਤੀਆਂ ਮਲਤੀਆਂ ਢੱਕੀਆਂ ਜਾ ਸਕਦੀਆਂ। ਜੇ ਸੰਜੀਵ ਅਰੋੜਾ ਨਹੀਂ ਜਿੱਤੇ, ਫਿਰ ਕਿਸੇ ਮੰਤਰੀ ਸੰਤਰੀ ਤੇ ਵੀ ਗਾਜ ਡਿੱਗ ਸਕਦੀ ਹੈ ਤੇ ਉਹਦੀ ਛੁੱਟੀ ਵੀ ਹੋ ਸਕਦੀ ਹੈ। ਹੁਣ ਇਹ ਗੱਲ ਮੰਤਰੀ ਤੱਕ ਹੀ ਰਹਿੰਦੀ ਹੈ ਜਾਂ ਮੰਤਰੀ ਤੋਂ ਉੱਪਰ ਵੀ ਜਾਂਦੀ ਹੈ? ਸੋ ਇਹ ਵੀ ਚਰਚਾਵਾਂ ਨੇ ਕਿ ਕਿਤੇ ਬਈ ਕੋਈ ਵੱਡੀ ਕਾਰਵਾਈ ਕਰਨ ਦੀ ਹਿੰਮਤ ਕਰ ਸਕਦੇ kejriwal, ਕੀ ਇਹ ਨਾਰਾਜ਼ਗੀਆਂ ਬੁਖਾਰ 'ਚ ਤਾਂ ਨਹੀਂ ਬਦਲ ਰਹੀਆਂ? ਇਹ ਵੀ ਚਰਚਾਵਾਂ ਨੇ। ਪਰ ਮੰਨਿਆ ਜਾ ਰਿਹਾ ਕਿ ਜੀ ਦੁਆਬੇ ਤੋਂ ਕੋਈ ਮੰਤਰੀ ਆ ਸਕਦਾ, ਕੁਝ ਤਰ੍ਹਾਂ ਕਹਿੰਦੀਆਂ ਨਹੀਂ, ਨਿੱਝਰ ਹੋਰਾਂ ਨੂੰ ਦੁਬਾਰਾ ਮੌਕਾ ਮਿਲ ਸਕਦਾ, ਇੰਦਰਬੀਰ ਸਿੰਘ ਨਿੱਝਰ, ਕਿਉਂਕਿ ਉਹਨਾਂ ਨੂੰ ਜਦੋਂ ਅਜੀਤ ਅਦਾਰੇ ਦੇ ਨਾਲ ਪੇਚ ਫਸਿਆ ਸੀ, ਉਸ ਸਮੇਂ ਉਹਨਾਂ ਨੇ ਅਜੀਤ ਅਦਾਰੇ ਦੇ ਹੱਕ ਵਿੱਚ, ਸੰਪਾਦਕ ਬਰਜਿੰਦਰ ਸਿੰਘ ਹਮਦਰਦ ਦੇ ਹੱਕ ਵਿੱਚ ਗੱਲਬਾਤ ਕੀ ਕਰ ਦਿੱਤੀ, ਹੈ ਨਾ, ਉਸ ਦਾ ਪੱਖ ਕੀ ਪੂਰ ਦਿੱਤਾ, ਕਹਿੰਦੇ ਜੀ ਕਿ ਉਹਦਾ ਨਤੀਜਾ ਭੋਗਣਾ ਪਿਆ, ਮੰਤਰੀ ਦੀ ਕੁਰਸੀ ਗਵਾਉਣੀ ਪਈ। ਪਰ kejriwal ਕਹਿੰਦੇ ਹੁਣ ਉਹਨਾਂ ਨੂੰ ਲਿਆਉਣ ਨੂੰ ਫਿਰਦੇ ਨੇ। ਸੋ ਇਸ ਲਈ ਮੰਤਰੀ ਮੰਡਲ 'ਚ ਜੇ ਫੇਰ ਬਦਲ ਹੁੰਦਾ ਹੈ ਜਾਂ ਵਿਸਤਾਰ ਹੁੰਦਾ ਹੈ, ਸੋ ਸੰਜੀਵ ਅਰੋੜਾ ਦੀ ਗਰੰਟੀ ਤਾਂ ਇਸ ਨਤੀਜੇ ਤੇ ਖੜ੍ਹੀ ਹੈ, ਪਰ ਕਹਿੰਦੇ ਨਿੱਝਰ ਹੋਰਾਂ ਦੇ ਅਸਾਰ ਕਾਫੀ ਵੱਧ ਗਏ ਨੇ। ਪਰ ਜੇ ਸੰਜੀਵ ਅਰੋੜਾ ਨਹੀਂ ਤਾਂ ਹੋਰ ਕੌਣ, ਤੇ ਜੇ ਕਿਸੇ ਦੀ ਛੁੱਟੀ ਹੋਈ ਫਿਰ ਉਹਦੀ ਥਾਂ ਤੇ ਹੋਰ ਕੌਣ? ਸੋ ਇਸ ਲਈ ਐਮਐਲਏ ਨੇ ਵੀ ਕਹਿੰਦੇ ਮੂੰਹ ਸਵਾਰਨੇ ਸ਼ੁਰੂ ਕੀਤੇ ਨੇ ਕਿ ਲੈ ਵੀ ਕਿਤੇ ਜਾਂਦੀ ਵਾਰੀ ਦਾ ਮੰਤਰੀ ਦਾ ਅਹੁਦਾ ਮਿਲ ਜਾਵੇ, ਸ਼ਾਇਦ ਝੰਡੇ ਵਾਲੀ ਕਾਰ ਦੇ ਝੂਟਾ ਅਸੀਂ ਵੀ ਲੈ ਲਈਏ। ਸੋ ਦੇਖਦੇ ਹਾਂ ਜੀ ਇਸ ਤਰ੍ਹਾਂ ਕਿਵੇਂ ਅੱਗੇ ਵਧਿਆ ਜਾਂਦਾ, ਇਹ ਵੀ ਪਹਿਲੂ ਚਰਚਾ 'ਚ ਹੈ। ਕਰਜ਼ਾ, ਪੰਜਾਬ ਦੇ ਸਿਰ ਕਰਜ਼ੇ ਦੀ ਮਾਰ ਲਗਾਤਾਰ ਵਧ ਰਹੀ ਹੈ। ਇਹ ਵਿੱਤੀ ਵਰ੍ਹਾ ਮੁੱਕਣ ਤੱਕ ਪੰਜਾਬ ਦੇ ਸਿਰ 4.25 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਹੈ ਤੇ ਔਸਤਨ ਹਰ ਮਹੀਨੇ ਪੰਜਾਬ ਸਰਕਾਰ 4000 4200 ਕਰੋੜ ਤੱਕ ਦਾ ਕਰਜ਼ਾ ਚੁੱਕ ਰਹੀ ਹੈ। ਹੁਣ ਤਾਂ ਸਥਿਤੀ ਇੱਥੋਂ ਤੱਕ ਆ ਗਈ ਸੀ ਕਿ ਖੁੱਲ੍ਹੇ ਬਾਜ਼ਾਰ ਚੋਂ ਕਰਜ਼ਾ ਚੁੱਕਣਾ ਪਿਆ। ਪਿਛਲੇ ਦਿਨੀ 1000 ਕਰੋੜ ਓਪਨ ਮਾਰਕੀਟ ਚੋਂ ਚੁੱਕਿਆ। ਪਰ ਇਸ ਸਭ ਦੇ ਬਾਵਜੂਦ ਕੇਂਦਰ ਨੇ ਜੋ ਕਿਰਚ ਕੀਤੀ ਪੰਜਾਬ ਨਾਲ, ਕਹਿੰਦਾ ਜੀ ਥੋਤੋਂ ਕਿੱਥੇ ਕਰਜ਼ੇ ਕੁਰਜ਼ੇ ਲਾਹ ਹੋਣੇ ਆ। ਬਿਲਕੁਲ ਜਨਾਬ, ਸਿਆਸਤਦਾਨਾਂ ਦੀ ਨਲਾਇਕੀ ਦਾ ਨਤੀਜਾ ਅਸੀਂ ਪੰਜਾਬ ਦੇ ਲੋਕ ਭੋਗ ਰਹੇ ਹਾਂ। ਸਰਕਾਰਾਂ ਬਦਲਦੀਆਂ ਰਹੀਆਂ, ਪਾਰਟੀਆਂ ਦੇ ਚਿਹਰੇ ਮੋਹਰੇ ਬਦਲਦੇ ਰਹੇ, ਮੁੱਖ ਮੰਤਰੀ ਦੇ ਅਹੁਦੇ ਤੇ ਨਵੇਂ-ਨਵੇਂ ਲੋਕ ਆਉਂਦੇ ਰਹੇ, ਪਰ ਪੰਜਾਬ ਦਾ ਕਰਜ਼ਾ ਘਟਦਾ ਕਦੇ ਨਜ਼ਰ ਨਹੀਂ ਆਇਆ। ਸਿਆਸੀ ਚਿਹਰੇ ਨਵੇਂ ਦਿਖੇ, ਪਰ ਕਰਜ਼ਾ ਘਟਾਉਣ ਦੀ ਜਦੋਜਹਿਦ ਕਦੇ ਨਹੀਂ ਦਿਖੀ। ਤੇ ਜਿਹੜੇ ਬਦਲਾਅ ਦੇ ਨਾਂ ਤੇ ਲੋਕਾਂ ਨੇ ਚੁਣੇ ਕਿ ਸ਼ਾਇਦ ਇਹ ਕੋਈ ਨਵਾਂ ਚਾਨਣ ਦੇ ਬੀਜ ਬਖੇਰ ਦੇਣਗੇ, ਉਹਨਾਂ ਦੇ ਟਾਈਮ ਦੇ ਵਿੱਚ ਵੀ ਹੱਦਾਂ ਪਾਰ ਹੋ ਗਈਆਂ। ਗੱਡੀਆਂ ਦੇ ਮਾਮਲੇ 'ਚ ਵੀ, ਚੌਪਰ ਉਡਣ ਦੇ ਮਾਮਲੇ 'ਚ ਵੀ, ਖਰਚੇ ਕਰਨ ਦੇ ਮਾਮਲੇ 'ਚ ਵੀ, ਐਸ਼ਪਰਸਤੀ ਦੇ ਮਾਮਲੇ 'ਚ ਵੀ, ਤੇ ਜੀ ਹੁਣ ਆਹ ਕਰਜ਼ੇ ਦੀ ਹੱਦ ਦੀ ਮਾਰ 'ਚ ਵੀ। ਪਰ ਕੇਂਦਰ ਨੇ ਕਿਰਚ ਕੀ ਕੀਤੀ? ਸਾਡੀ ਸਾਲਾਨਾ ਲਿਮਟ 'ਚੋਂ 16,000 ਕਰੋੜ ਉਡਾਤਾ ਕਿ ਜੀ ਤੁਹਾਡਾ 16,000 ਕਰੋੜ ਕੱਟ ਲਿਆ, ਐਵੇਂ ਤੁਹਾਡੇ ਤੋਂ ਵਿਆਜ ਬੂਜ ਦੇ ਨਹੀਂ ਹੋਣਾ, ਅਸੀਂ ਕਟੌਤੀ ਕਰਤੀ।
ਚਲੋ, ਇਸ ਕਟੌਤੀ ਨੇ ਸ਼ਾਇਦ ਸਰਕਾਰ ਨੂੰ ਹਲੂਣਾ ਦਿੱਤਾ, ਚਾਹੇ ਓਪਨ ਬਾਜ਼ਾਰ ਚੋਂ ਚੱਕ, ਚਾਹੇ ਇੱਧਰੋਂ ਕਰ, ਚਾਹੇ ਸ਼ੁਰੂ ਚ ਵੱਧ ਲੈ, ਜਿੰਨੀ ਲਿਮਟ ਸੀ ਉਹਦੇ ਵਿੱਚੋਂ ਵੱਧ ਖਰਚ, ਕਿ ਜੀ 3 ਮਹੀਨਿਆਂ 'ਚ 11,000 ਕਰੋੜ ਖਰਚ ਲਿਆ ਜੀ, ਹੈ ਨਾ। ਪਰ ਕਹਿੰਦੇ ਜੀ ਕਿ ਬਿਜਲੀ ਸਬਸਿਡੀ ਵਾਲਾ ਸਾਰਾ ਬਕਾਇਆ ਲਾਹ ਕੇ, ਜਿੰਨਾ ਪੈਸਾ ਖੜਾ ਸੀ ਪਾਵਰਕਾਮ ਦਾ, ਉਹ ਲਾਹ ਕੇ ਕਹਿੰਦੇ ਜੀ ਵਿੱਤ ਮੰਤਰੀ ਹਰਪਾਲ ਚੀਮਾ ਜੀ ਦਸਤਾਵੇਜ਼ ਲੈ ਕੇ ਦਿੱਲੀ ਪਹੁੰਚ ਗਏ। ਕਿ ਆਹ ਚੱਕੋ ਜੀ ਕਾਗਜ਼ ਪੱਤਰ, ਅਸੀਂ ਆਹ ਉਤਾਰ ਕੇ ਆਏ ਹਾਂ, ਆਹ ਸਾਡੀ ਕਟੌਤੀ ਵਾਲਾ ਕੰਮ ਘਟਾਓ। ਕਹਿੰਦੇ ਉੱਥੇ ਮੰਥਨ ਹੋਇਆ, 16,000 ਕਰੋੜ ਦੀ ਜਿਹੜੀ ਕਟੌਤੀ ਹੈ, 16,477 ਕਰੋੜ ਦੀ, ਇਸ ਕਟੌਤੀ ਦੇ ਵਿੱਚੋਂ ਕਹਿੰਦੇ ਜੀ ਉਹਨਾਂ ਨੇ 4000 ਕਰੋੜ ਦੇਣਾ ਮਨਜ਼ੂਰ ਕਰ ਲਿਆ। ਇਹਨੂੰ ਹਰਪਾਲ ਚੀਮਾ ਆਪਣੀ ਪ੍ਰਾਪਤੀ ਸਮਝਦੇ ਆ। ਇਹ ਹੁਣ ਆਰਥਿਕ ਮਾਹਰ ਦੱਸ ਸਕਦੇ ਆ ਕਿ ਪ੍ਰਾਪਤੀ ਹੈ ਕਿ ਅਜੇ ਵੀ ਪੰਜਾਬ ਨਾਲ ਧੱਕਾ ਵਧੀਕੀ ਹੈ। 4000 ਕਰੋੜ ਦੀ ਲਿਮਟ ਹੋਰ ਮਨਜ਼ੂਰ ਹੋ ਗਈ ਉਸ ਕਟੌਤੀ ਵਾਲੇ ਪੈਸੇ ਚੋਂ। ਉਹਦੇ ਵਿੱਚੋਂ 3000 ਕਰੋੜ, 3080 ਕਰੋੜ ਦੇ ਕਰੀਬ ਰਾਸ਼ੀ ਤੁਰੰਤ ਖਰਚਣ ਦੀ ਮਨਜ਼ੂਰੀ ਵੀ ਮਿਲ ਗਈ ਹੈ। ਸੋ ਉਹ ਪੈਸਾ ਇਹਦੇ ਪਿੱਛੇ ਕਹਿੰਦੇ ਕਿ ਆਹ ਤੱਥ ਪੇਸ਼ ਕਰਨੇ, ਸਬੂਤ ਪੇਸ਼ ਕਰਨੇ, ਤੇ ਇਸ ਨੂੰ ਹਰਪਾਲ ਚੀਮਾ ਕਹਿ ਰਹੇ ਨੇ ਮਾਮਲਾ ਸੈਟਲ ਹੋ ਗਿਆ ਜੀ। ਪਰ ਜਿਹੜਾ ਬਾਕੀ ਹੈ ਜੇ 12,000 ਕਰੋੜ ਰੁਪਇਆ ਜੀ, ਉਹਦਾ ਮਾਮਲਾ ਕਦੋਂ ਸੈਟਲ ਹੋਊਗਾ, ਇਹ ਵੀ ਪੰਜਾਬ ਨੂੰ ਦੱਸ ਦਿਓ। ਪੰਜਾਬ ਦੀ ਇੰਨੀ ਆਰਥਿਕ ਹਾਲਤ ਕਿਉਂ ਪਤਲੀ ਹੁੰਦੀ ਜਾ ਰਹੀ ਹੈ, ਇਹ ਵੀ ਕੋਈ ਵਾਈਟ ਪੇਪਰ ਜਾਰੀ ਕਰ ਦਿਓ, ਕੋਈ ਲੋਕਾਂ ਨੂੰ ਇਹ ਤੋਂ ਜਾਣੂ ਕਰਾ ਦਿਓ ਕਿ ਇਸ ਸਥਿਤੀ 'ਚ ਪੰਜਾਬ ਨੂੰ ਕਿਉਂ ਲਿਆ ਖੜਾ ਕੀਤਾ। ਸੋ ਇਸ ਲਈ ਲਗਾਤਾਰ ਕਰਜ਼ੇ ਦੀ ਮਾਰ ਪੰਜਾਬ ਦੇ ਸਿਰ ਵਧ ਰਹੀ ਹੈ ਤੇ ਕਰੀਬ ਕਰੀਬ 11,500 ਕਰੋੜ ਦੀ ਜਿਹੜੀ ਕਟੌਤੀ ਆ, ਉਹ ਅਜੇ ਵੀ ਪਿਛਾਂਹ ਕਹਿੰਦੇ ਖੜੀ ਆ। ਸੋ ਉਹਦੀ ਪੂਰਤੀ ਕਿਵੇਂ ਕਰਨੀ ਆ, ਇਹ ਵੀ ਸਵਾਲ ਖੜਾ ਹੈ। ਸੋ ਚਲੋ ਜੀ, 4000 ਕਰੋੜ ਮਨਜ਼ੂਰ ਹੋ ਗਿਆ, ਜਿਹ 'ਚੋਂ 3080 ਕਰੋੜ ਇਹ ਖਰਚਣ ਜਾ ਰਹੇ ਨੇ, ਪਰ ਕੇਂਦਰ ਕੰਨੀ ਦਾ ਸਾਡਾ ਪੇਂਡੂ ਵਿਕਾਸ ਫੰਡ ਵੀ ਖੜਾ। 7000 ਕਰੋੜ ਦੇ ਕਰੀਬ ਪੇਂਡੂ ਵਿਕਾਸ ਫੰਡ ਖੜਾ ਹੈ ਤੇ 19,000 ਕਿਲੋਮੀਟਰ ਪੰਜਾਬ ਸਰਕਾਰ ਨੇ ਸੜਕਾਂ ਬਣਾਉਣੀਆਂ ਤੇ ਉਹਦਾ ਕੰਮ ਤਾਂ ਉੱਥੇ ਰੁਕਿਆ। ਉਹ ਬਣਾਉਣ ਦੇ ਲਈ ਹੁਣ ਵੱਡੇ ਫਰਮਾਂ, ਵੱਡੀਆਂ ਪਾਰਟੀਆਂ ਭਾਲੀਆਂ ਜਾ ਰਹੀਆਂ, ਪਤਾ ਨਹੀਂ ਭਾਈ ਉਹ 'ਚੋਂ ਕਮਿਸ਼ਨ ਖਾਣਾ, ਕੀ ਕਰਨਾ। ਅੱਗੇ ਛੋਟੇ ਠੇਕੇਦਾਰਾਂ ਨਾਲ ਕੰਮ ਸਰ ਜਾਂਦਾ ਸੀ, ਉਹਨਾਂ ਤੋਂ ਕੰਮ ਵੀ ਖੋਹ ਲਿਆ ਤੇ ਕੇਂਦਰ ਸਾਡਾ ਫੰਡ ਜਾਰੀ ਨਹੀਂ ਕਰ ਰਿਹਾ ਤੇ ਅਗਾਂਹ ਨੂੰ ਭੋਗ ਪਾਉਣ ਦੀ ਤਿਆਰੀ ਹੈ ਤੇ ਜੀਐਸਟੀ ਸਾਡੀ ਸਮੇਂ ਸਿਰ ਨਹੀਂ ਆ ਰਹੀ ਹੈ। ਸਿਹਤ ਔਰ ਸਿੱਖਿਆ ਵਾਲੇ ਮਾਮਲੇ 'ਚ ਤੁਸੀਂ ਆਨੇ ਬਹਾਨੇ ਲਾਉਂਦੇ ਰਹਿੰਦੇ ਹੋ ਤੇ ਮੁੱਖ ਮੰਤਰੀ ਸਾਹਿਬ ਨੂੰ ਫੋਟੋਆਂ ਦਾ ਚਾਅ ਇੰਨਾ, ਉਹ ਆਪਣੀ ਫੋਟੋ ਟੰਗ ਲੈਂਦੇ, ਤੁਸੀਂ ਫੰਡ ਰੋਕ ਲੈਂਦੇ ਹੋ। ਸੋ ਇਹ ਪਹਿਲੂ ਵੀ ਵੱਡਾ ਵਿਚਾਰ ਅਧੀਨ। ਸੋ ਲਗਾਤਾਰ ਪੰਜਾਬ ਦੀ ਆਰਥਿਕ ਹਾਲਤ ਪਤਲੀ ਹੈ, ਪਰ ਇਹਨਾਂ ਨੂੰ ਜਿੰਨਾ ਫਿਕਰ ਚੋਣਾਂ ਲੜਨ ਦਾ ਹੁੰਦਾ ਹੈ, ਸੱਤਾਧਾਰੀ ਧਿਰ ਨੂੰ, ਵਿਰੋਧੀ ਧਿਰ ਨੂੰ, ਬਾਕੀ ਦਲਾਂ ਨੂੰ, ਓਨਾ ਫਿਕਰ ਕਦੇ ਪੰਜਾਬ ਦਾ, ਪੰਜਾਬ ਦੇ ਵਾਸੀਆਂ ਦਾ, ਪੰਜਾਬ ਦੇ ਖਜ਼ਾਨੇ ਦਾ ਕਿਸੇ ਨੂੰ ਨਹੀਂ ਹੋਇਆ।
ਜਿਵੇਂ ਇਹ ਕਹਾਵਤ ਹੈ ਨਾ ਕਿ ਦੇਸ਼ ਗਰੀਬ ਹੁੰਦਾ ਜਾ ਰਿਹਾ ਤੇ ਸਿਆਸਤਦਾਨ ਅਮੀਰ ਹੁੰਦੇ ਜਾ ਰਹੇ, ਉਹ ਕਹਾਵਤ ਮੈਨੂੰ ਪੰਜਾਬ ਤੇ ਪੂਰੀ ਢੁਕਦੀ ਨਜ਼ਰ ਆਉਂਦੀ ਹੈ। ਪੰਜਾਬ ਸਰਕਾਰ ਗਰੀਬ ਦਰ ਗਰੀਬ ਹੁੰਦੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਦਾ ਗਰੀਬ ਹੋਣਾ ਪੰਜਾਬ ਦਾ ਗਰੀਬ ਹੋਣਾ, ਤੇ ਸਾਡੇ ਸਿਆਸਤਦਾਨ ਅਮੀਰ ਦਰ ਅਮੀਰ ਹੁੰਦੇ ਜਾ ਰਹੇ ਨੇ। ਚਲੋ, ਚਾਹੇ ਭਾਰਤੀ ਜਨਤਾ ਪਾਰਟੀ ਦਾ ਹੀ ਪ੍ਰਧਾਨ ਆ suniljakhar, ਉਹਦੇ ਸਵਾਲਾਂ ਦੇ ਜਵਾਬ ਦੇ ਕੇ ਪੰਜਾਬ ਨੂੰ ਇਹ ਦੱਸ ਦਿਓ ਕਿ ਭਾਈ ਕਿੱਥੋਂ ਆ ਰਹੀ ਹੈ ਇਨਵੈਸਟਮੈਂਟ ਗੋਆ ਤੋਂ ਲੈ ਕੇ ਆਸਟ੍ਰੇਲੀਆ ਤੱਕ, ਪੰਜਾਬ ਜਾਣਨਾ ਚਾਹੁੰਦਾ। ਸੋ ਇਹ ਸਾਰੇ ਸਵਾਲ ਜਿੱਥੇ ਖੜ੍ਹੇ ਨੇ, ਉੱਥੇ ਪੰਜਾਬ ਸਰਕਾਰ ਦੇ ਲਈ ਨਸ਼ਾ ਵੀ ਇੱਕ ਵੱਡੀ ਚੁਣੌਤੀ ਬਣ ਕੇ ਖੜ੍ਹਾ ਹੈ। ਨਸ਼ਾ ਅੱਜ ਦੇ ਦਿਨ 'ਚ ਜਦੋਂ ਮੈਂ ਗੱਲ ਕਰ ਰਿਹਾ ਤਾਂ ਤਿੰਨ ਅਜਿਹੀਆਂ ਖਬਰਾਂ ਨੇ ਜਿਨ੍ਹਾਂ 'ਚੋਂ ਇੱਕ ਬੱਚਾ ਅਜੇ 18 ਸਾਲ ਦਾ ਵੀ ਨਹੀਂ ਸੀ ਜਿਹੜਾ ਨਸ਼ੇ ਦੀ ਭੇਟ ਚੜ੍ਹ ਗਿਆ। ਪੰਜਾਬ 'ਚੋਂ ਤਿੰਨ ਮੌਤਾਂ ਦੀ ਖਬਰ ਹੈ ਚਿੱਟੇ ਦੀ ਓਵਰਡੋਜ਼ ਕਾਰਨ, ਤੇ ਉਹ ਤਿੰਨਾਂ ਦੇ ਵਿੱਚੋਂ ਜਿੱਥੇ ਇੱਕ ਉਹ ਜਵਾਕ ਦੀ ਮੈਂ ਗੱਲ ਕਰ ਰਿਹਾ ਜਿਹੜਾ ਅਜੇ ਬਾਲਗ ਵੀ ਨਹੀਂ ਹੋਇਆ, ਉੱਥੇ ਇੱਕ ਉਹ ਪਿਓ ਦੀ ਹਾਲਤ ਸਮਝੋ ਜਿਹਨੇ 2.5 ਮਹੀਨਿਆਂ 'ਚ ਆਪਣੇ ਦੋ ਨੌਜਵਾਨ ਪੁੱਤ ਸ਼ਮਸ਼ਾਨ ਢੋਏ ਹੋਣ। ਜੀ ਹਾਂ, ਤਰਨ ਤਾਰਨ ਦੇ ਵਿੱਚ ਹਲਕਾ ਖਡੂਰ ਸਾਹਿਬ, ਹਲਕਾ ਖਡੂਰ ਸਾਹਿਬ ਦਾ ਪਿੰਡ ਫਤਿਹਾਬਾਦ, ਫਤਿਹਾਬਾਦ ਦਾ 26 ਸਾਲਾ ਇੱਕ ਨੌਜਵਾਨ ਜਿਹੜਾ ਪਿਛਲੇ 5-6 ਸਾਲਾਂ ਤੋਂ ਨਸ਼ੇ ਦੀ ਚਪੇਟ 'ਚ ਸੀ, ਉਹ ਜਾਨ ਗਵਾ ਗਿਆ, 26 ਸਾਲ ਦਾ। ਤੇ ਉਸ ਮੁੰਡੇ ਦੀ ਮ੍ਰਿਤਕ ਦੇਹ ਨੂੰ ਸ਼ਮਸ਼ਾਨ ਪਹੁੰਚਾਉਣ ਦੇ ਲਈ ਮੋਢਾ ਦੇਣ ਵਾਲਾ ਉਹ ਪਿਓ ਤੇ ਸੋਚੋ ਕੀ ਬੀਤੀ ਹੋਊਗੀ, ਜਿਹੜਾ ਕਹਿੰਦਾ ਇਸ ਤੋਂ 2.5 ਮਹੀਨੇ ਪਹਿਲਾਂ ਇਹਦੇ ਬੜੇ ਭਰਾ ਨੂੰ ਇਸੇ ਸ਼ਮਸ਼ਾਨ ਛੱਡ ਕੇ ਗਏ ਆ, ਇਸੇ ਚਿੱਟੇ ਕਾਰਨ, ਇਸੇ ਨਸ਼ੇ ਕਾਰਨ। ਮਤਲਬ ਘਰ 'ਚ ਇੱਕ ਭਰਾ ਦੀ ਮੌਤ ਹੋ ਜਾਵੇ, ਦੂਆ ਭਰਾ ਤਾਂ ਵੀ ਸਮਝਣਾ ਹੋਵੇ ਕਿਸ ਸਥਿਤੀ 'ਚੋਂ ਲੰਘ ਰਿਹਾ ਹੋਏਗੀ ਮਾਨਸਿਕਤਾ ਨਸ਼ਾ ਕਰਨ ਵਾਲਿਆਂ ਦੀ, ਇੱਥੋਂ ਅੰਦਾਜ਼ਾ ਲੱਗਦਾ ਕਿ ਇਸ ਘਟਨਾ ਦੇ ਬਾਵਜੂਦ ਵੀ ਝੰਜੋੜੇ ਨਹੀਂ ਜਾਂਦੇ। ਤੇ ਸਰਕਾਰ ਕਹਿੰਦੀ ਹੈ ਸਾਡਾ ਬੁਲਡੋਜ਼ਰ ਚੱਲ ਰਿਹਾ, ਅਸੀਂ ਪੰਜਾਬ ਨਸ਼ਾ ਮੁਕਤ ਕਰ ਰਹੇ ਹਾਂ। ਅੰਕੜੇ ਦੱਸਦੇ ਨੇ ਡੀਜੀਪੀ ਸਾਹਿਬ, ਪੰਜਾਬ ਸਰਕਾਰ, 3 ਮਹੀਨਿਆਂ 'ਚ 15,000 ਗੇਟ ਦੇ ਕਰੀਬ ਆ ਲਓ ਜੀ FIR ਹੋ ਗਈਆਂ, ਇਹ ਤਸਕਰ ਫੜ ਲਏ ਜੀ ਇੰਨੇ, ਹੈ ਨਾ, ਆ ਜੀ ਐਡੀ ਬੜੀ ਕਾਰਵਾਈ। ਉਹ ਤਸਕਰ ਤੇ ਉਹ ਸਾਰਾ ਕੁਝ ਕਿੱਥੇ ਜਾਂਦਾ ਹੈ? ਬੁਲਡੋਜ਼ਰ ਕਲਚਰ ਤੁਹਾਡਾ ਕਿਹਨਾਂ ਦੇ ਘਰ ਢਾਹ ਰਿਹਾ? ਇਹ ਸਾਰੇ ਸਵਾਲਾਂ ਦੇ ਜਵਾਬ ਤੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਪਿੰਡਾਂ ਨੂੰ ਭਾਰੂ ਪੈਣ ਜਾ ਰਿਹਾ, ਜਿਨ੍ਹਾਂ ਨੂੰ ਭੇਜ ਤੇ ਹਜ਼ਾਰ ਹਜ਼ਾਰ ਪੋਸਟਰ, ਬੈਨਰ ਹੈ, ਬੜੇ ਬੜੇ ਹੋਰਡਿੰਗ ਲਾਓ ਜੀ, ਤੇ ਉਹਦਾ ਖਰਚਾ ਪੰਜਾਬ ਦੀਆਂ ਪੰਚਾਇਤਾਂ ਤਾਰਨ। ਤੇ ਜੇ ਨਸ਼ਾ ਰੋਕਣ ਵਾਲਾ ਕੋਈ ਆਉਂਦਾ, ਉਹਦੀ ਲੱਤਾਂ ਤੋੜੀਆਂ ਜਾਂਦੀਆਂ, ਉਹਦੇ ਤੇ ਹਮਲੇ ਹੁੰਦੇ ਨੇ। ਤੇ ਤਰਨ ਤਾਰਨ ਖੇਤਰ ਦੇ ਇਸ ਪਿੰਡ ਦੇ ਲੋਕ ਜਦੋਂ ਇੱਕ ਭਰਾ ਤੋਂ ਬਾਅਦ 2.5 ਮਹੀਨਿਆਂ ਬਾਅਦ ਦੂਸਰਾ ਭਰਾ ਜਾਂਦਾ ਹੈ, ਉਹਦੀ ਮੌਤ ਤੇ ਇਕੱਠੇ ਹੋਏ ਕਹਿ ਰਹੇ ਸੀ ਕਿ ਜਨਾਬ, ਇੱਥੇ ਖੁੱਲ੍ਹੇਆਮ ਸ਼ਰੇਆਮ ਪਤਾ ਹੈ ਕਿ ਨਸ਼ਾ ਕੌਣ ਵੇਚਦਾ, ਸ਼ਿਕਾਇਤ ਸ਼ਕੂਤ ਕਰ ਦੋ ਤਾਂ ਫੜ ਵੀ ਹੋ ਜਾਂਦੇ ਨੇ। ਫੜਨ ਤੋਂ ਬਾਅਦ ਛੇਤੀ ਉਹ ਫਿਰ ਕਾਰੋਬਾਰ ਕਰਦੇ ਨਜ਼ਰ ਆਉਂਦੇ ਨੇ, ਉਸੇ ਤਰ੍ਹਾਂ ਬਾਹਰ ਫਿਰਦੇ ਨਜ਼ਰ ਆਉਂਦੇ ਨੇ। ਉਲਟਾ ਧਮਕਾਇਆ ਸਾਨੂੰ। ਬਈ ਪੁਲਿਸ ਤੰਤਰ ਹੈ, ਸਰਕਾਰ ਹੈ, ਐਮਐਲਏ ਹੈ, ਵਰਕਰ ਸ਼ਰਕਰ ਨੇ, ਜਿਹੜੇ ਵਰਕਰ ਤੁਹਾਨੂੰ ਇਹ ਦੱਸਦੇ ਨੇ ਕਿ ਆਹ ਵੋਟ ਆਪਾਂ ਨੂੰ ਪੈਣੀ ਆ, ਆਪਾਂ ਨਹੀਂ ਪੈਣੀ। ਉਹ ਇਹ ਨਹੀਂ ਦੱਸਦੇ ਕਿ ਆਹ ਨਸ਼ਾ ਵੇਚਦਾ, ਨਹੀਂ ਵੇਚਦਾ। ਸੋ ਤੁਹਾਡੇ ਸੀਆਈਡੀ ਹੈ, ਤੁਹਾਡੀਆਂ ਖੁਫੀਆ ਏਜੰਸੀਆਂ ਕੇਂਦਰ ਤੇ ਪੰਜਾਬ ਵਾਲੀਆਂ, ਉਹਨਾਂ ਰਾਹੀਂ ਨਹੀਂ ਜਾਣਕਾਰੀ ਮਿਲਦੀ ਕਿ ਤਸਕਰ ਕੌਣ ਨੇ? ਲੋਕ ਸ਼ਿਕਾਇਤ ਕਰਨ, ਲੋਕ ਦੁਸ਼ਮਣੀਆਂ ਪਾਉਣ ਤੇ ਸਰਕਾਰ ਬੁਲਡੋਜ਼ਰ ਚਲਾ ਕੇ ਕਹਿ ਕੇ ਨਸ਼ਾ ਖਤਮ। ਜਨਾਬ ਨਹੀਂ, ਆ ਪੰਜਾਬ ਦੀ ਮੈਂ ਅਕਸਰ ਗੱਲ ਕਰਦਾ ਕਿ ਇੱਕ ਦਿਨ ਦੇ ਵਿੱਚ ਔਸਤਨ ਇੱਕ ਮੌਤ ਚਿੱਟੇ ਦੇ ਵਾਧੇ ਕਾਰਨ, ਘਾਟੇ ਕਾਰਨ, ਓਵਰਡੋਜ਼ ਕਾਰਨ ਲਗਾਤਾਰ ਹੋ ਰਹੀ ਹੈ। ਤੇ ਆ ਤਿੰਨ ਮੌਤਾਂ ਦੇ ਵਿੱਚੋਂ ਆਪਾਂ ਜਿਹੜੀ ਇੱਕ ਮੌਤ ਦਾ ਅੱਜ ਗੱਲ ਕਰ ਰਹੇ ਹਾਂ, ਉਹ ਹੈ ਕਿ 2.5 ਮਹੀਨਿਆਂ 'ਚ ਇੱਕ ਪਿਓ ਨੇ ਆਪਣੇ ਮੋਢੇ ਤੇ ਦੋ ਦੋ ਪੁੱਤਾਂ ਦੀਆਂ ਲਾਸ਼ਾਂ ਸ਼ਮਸ਼ਾਨ ਢੋਈਆਂ ਨੇ। ਅਫਸੋਸ। ਧੰਨਵਾਦ।